ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਪੰਜ ਜਰਸੀ ਦੇ ਤੋਹਫੇ ਦਿਖਾਵਾਂਗੇ, ਇੱਕ ਦਿਖਾਵਾਂਗੇ ਚਾਰ ਦੰਦ ਪਹਿਲੇ ਨੰਬਰ ਤੇ ਖੜੀ ਆ, ਤਾਜੀ ਸੂਈ ਆ ਤੇ ਨਾਲ ਵੀ ਗੈਰੀ ਇਹਦੇ ਕਾਫੀ ਕਲਰ ਦੀ ਵੱਛੀ ਆ ਗਈ। ਵੱਛੀ ਵੀ ਬਹੁਤ ਪਿਆਰੀ ਆ ਤੇ ਬਾਕੀ ਗਾਵਾਂ ਦਿਖਾਊਂਗਾ, ਗੱਬਣ ਦਿਖਾ ਦੂੰਗਾ ਜਰਸੀ 'ਚ ਹੀ, ਇੱਕ ਜਰਸੀ ਤੇ ਐਰ ਸ਼ਹਿਰ ਦਾ ਕ੍ਰਾਸ ਦਿਖਾਵਾਂਗੇ। ਬਾਕੀ ਗੱਲਬਾਤ ਰਾਜੂ ਨਾਲ ਕਰਾ ਦਨੇ। ਆ ਜਾ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਠੀਕ ਠਾਕ?
ਜਮਾਂ ਠੀਕ ਠਾਕ ਜੀ।
ਵਿਕਦਾ ਮਾਲ ਦਾੜ ਦਾੜ?
ਦਾੜ ਦਾੜ ਵਧੀਆ।
ਚਾਹੇ ਇਹ ਤੋਂ ਕਰ ਲਈ ਸ਼ੁਰੂ ਇੱਕ ਨੰਬਰ ਤੋਂ।
ਹਾਂ, ਇਸ ਤੋਂ ਕਰ
ਤੋਰ ਬਾਈ ਖੋਲ ਕੇ। ਦੰਦਾਂ 'ਚ ਕਿਵੇਂ ਦੱਸਿਆ?
ਦੰਦਾਂ 'ਚ ਚਾਰ ਦੰਦ।
ਓਰੀਜਨਲ ਚੈੱਕ ਕਰਾ ਦੇਗਾ?
ਓਰੀਜਨਲ। ਹਾਂ, ਚੈੱਕ ਕਰਾ ਦਿੰਦੇ ਆਪਾਂ।
ਆ ਦੰਦਾਂ 'ਚ ਆ ਗਈ ਸੱਜਣੋ ਚਾਰ ਦੰਦ, ਸੂਆ ਆ ਗਈ ਪਹਿਲਾ। ਤੇ ਮੇਨ ਗੱਲ ਆ ਜਿਹੜੀ ਥਣ ਦਾ ਸਾਈਜ਼ ਵੱਛੀ ਬਹੁਤ ਸ਼ਾਨਦਾਰ ਰੱਖਦੀ ਆ। ਥਣ ਦਾ ਸਾਈਜ਼ ਐ ਮੰਨ ਲਓ ਮੱਝਾਂ ਦੇ ਏੜ ਗੇੜੀ ਆ ਗਿਆ। ਸਮਾਂ ਜਿਹੜਾ ਸਮਾਂ ਤਕਰੀਬਨ ਮੇਰਾ ਖਿਆਲ ਆ ਵੀ ਦਸ ਗਿਆਰਾਂ ਦੇ ਲਾਗੇ ਛਾਗੇ ਹੋਊਗਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸੂਆ ਪਹਿਲਾ, ਚਾਰ ਦੰਦ। ਘੁਮਾਲਾ ਬਾਈ, ਘੁਮਾਲਾ ਘੁਮਾਲਾ, ਇੱਥੋਂ ਘੁਮਾਲਾ। ਆ ਗਈ ਜਰਸੀ ਦੇ ਵਿੱਚ, ਲਿਆ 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 ਕੋਈ ਨਹੀਂ। ਤੇ ਨਾਲ ਇਹਦੇ ਆ ਗਈ ਵੱਛੀ। ਆਰਡਰ ਕੁਆਲਿਟੀ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਚਬਾਈ ਆ ਜਿਹੜੀ ਚਬਾਈ ਦੀ ਹੈਗੀ ਆ ਫੁੱਲ ਮੋਟੀ, ਕੱਦ ਕਾਠ ਵੀ ਸੋਹਣਾ ਤੇ ਬਰੀਕੀਆਂ ਬਰੂਕੀਆਂ ਵੱਛੀ 'ਚ ਫੁੱਲ ਨੇ। ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ ਫਿਕਸ। ਸੂਆ ਕਿੰਨੇ ਕੁ ਦਿਨ ਦਾ ਬਾਈ ਇਹਦਾ?
ਸੂਆ ਹੈਗਾ ਹਫਤੇ ਦਾ।
ਇੱਕ ਹਫ਼ਤੇ ਦਾ। ਕਿੰਨਾ ਕੁ ਬੋਲਾ ਹਾਜ਼ਰਾ ਹੁਣ?
ਹਾਂਜੀ, ਹੈਗਾ ਗਿਆਰਾਂ ਬਾਰਾਂ ਕਿਲੋ ਖੁੱਲਾ।
ਗਿਆਰਾਂ ਬਾਰਾਂ ਕਿਲੋ ਹੈਗਾ?
ਹਾਂ, ਖੁੱਲਾ।
ਗਿਆਰਾਂ ਮੰਨ ਲਾ, ਕਿਲੋ ਘਟਾ ਲਾ ਹੋਰ।
ਹਾਂ, ਹਾਂ, ਖੁੱਲਾ।
ਆ ਗਿਆਰਾਂ ਕਿਲੋ ਮੰਨ ਲਾ, ਠੀਕ ਆ।
ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ।
ਇੱਥੋਂ ਦਿਖਾ ਦੀ ਮੇਰੀ ਆਰਡਰ ਕੁਆਲਿਟੀ ਤੇ ਇੱਧਰਲੇ ਬੰਨੇ ਦਿਖਾ ਦੀ। ਆ ਜਾ ਰਾਜੂ ਆਇਆ ਨੂੰ। ਇਹਦਾ ਰੇਟ ਕੀ ਰਹੂਗਾ ਰਾਜੂ?
ਇਹਦਾ ਬਾਹਠ ਹਜ਼ਾਰ ਰੁਪਏ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਆਈਡੀਆ ਕੋਈ?
ਜਿਹੜੇ ਹਿਸਾਬ ਨਾਲ ਦੁੱਧ ਤੇ ਹੁਣ ਚੱਲਦੀ ਹੈ, ਕੱਢੂਗੀ ਪੰਦਰਾਂ ਸੋਲਾਂ ਕਿਲੋ ਖੁੱਲਾ ਪਹਿਲਾਂ।
ਪਹਿਲਣ। ਇੱਕ ਗੱਲ ਹੋਰ ਦੱਸ ਦੇਣਾ, ਪਹਿਲਣ ਪਸ਼ੂ ਦਾ ਇਹ ਫਾਇਦਾ ਹੁੰਦਾ ਵੀ ਅੱਗੇ ਬਣਨ ਵਾਲੀ ਆਈਟਮ ਹੋ ਜਾਂਦੀ ਹੈ।
ਹਾਂ,
ਕੱਦ ਕਾਠ ਵੀ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਕਮਾਲ ਦਾ। ਧਾਰਾਂ ਇਹਦੀਆਂ ਆਪਾਂ ਮਾਰ ਕੇ ਦੇਖੀਆਂ ਨੇ, ਚਵਾਈ ਆ ਜਿਹੜੀ ਚਵਾਈ ਇਹਦੀ ਫੁੱਲ ਮੋਟੀ ਆ ਬਾਈ। ਇਹ ਬਾਈ ਕਹਿੰਦਾ ਦੇ ਦਾਂਗੇ ਬਾਟ ਦੀ, ਮਾਨਤਾਨ ਹੋ ਜਾਊਗਾ?
ਜਮਾਂ ਓਕੇ ਆ। ਮਾਨ ਤਾਨ ਕਰ ਦਾਂਗੇ ਜੀ।
ਆ ਮਾਨਤਾਨ ਉਹ ਚੋਂ ਕਰ ਦਾਂਗੇ। ਤੇ ਹੁਣ ਤੋਰ ਦੇ ਦੋ ਨੰਬਰ ਵਾਲੀ, ਕਿਉਂਕਿ ਧੁੱਪ 'ਚ ਹੀ ਖੜਾ ਰਹੀਆਂ ਨੇ, ਆਪਾਂ ਨੇ ਥੋੜਾ ਜਿਹਾ ਲੇਟ ਹੋ ਗਏ ਬਾਈ ਕੋਲੇ ਆਉਣ ਤੋਂ, ਸਵੇਰੇ ਪਹਿਲੀਆਂ 'ਚ ਹੀ ਆਉਣਾ ਸੀ। ਇਹ ਵੱਛੀਆਂ ਗੱਬਣ ਨੇ, ਥਣ ਦਾ ਸਾਈਜ਼ ਆ ਜਿਹੜਾ ਇਹਨੂੰ ਵੀ ਯਾਰ ਬਹੁਤ ਸੋਹਣਾ ਲੱਗਿਆ, ਬਾ ਕਮਾਲ ਹੀ ਲੱਗਿਆ। ਇਹ ਗਾਂ ਵੀ ਜਰਸੀ ਦੇ ਵਿੱਚ ਆ ਗਈ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਇਹਦਾ ਹਫ਼ਤਾ ਕੁ ਪੈਂਡਿੰਗ ਆ।
ਇੱਕ ਹਫ਼ਤਾ।
ਹਾਂਜੀ, ਹਾਂ।
ਤੇ ਬਣੂ ਬਣੂ ਬਹੁਤ ਹਨਾ ਹਫ਼ਤੇ ਤੱਕ, ਬਣੂ ਬਣੂ ਹਫ਼ਤੇ ਤੱਕ ਫੁੱਲ ਆ ਗਈ ਜਰਸੀ ਦੇ ਵਿੱਚ, ਥੋੜਾ ਜਿਹਾ ਕਲਰ ਹਲਕਾ ਜਿਹਾ ਸ਼ਹਿਰ ਵਾਲਾ ਆ ਗਿਆ ਇਹਦੇ 'ਚ।
ਹੂੰ।
ਤੇ ਇੱਥੋਂ ਘੁਮਾ ਲਾ ਬਾਈ, ਘੁਮਾ ਲਾ, ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ ਬੱਚੀ ਦੀ।
ਖਾਣ ਇਹਦਾ ਵੀ ਕਮਾਲ ਹੈ ਜੀ,
ਥਣ ਦਾ ਸਾਈਜ਼ ਲੈ ਚੱਲ ਇਹਨੂੰ, ਥਣ ਦਾ ਸਾਈਜ਼ ਬਿਲਕੁਲ ਮੱਝਾਂ ਨਾਲ ਦਾ ਹੀ ਆ। ਤੇ ਬਾਕੀ ਚੇਪਾ ਬਾਈ ਵਰਗਿਆਂ ਨੇ ਲਾਇਆ। ਤੇ ਚਵਾਈ ਕਿਵੇਂ ਮੋਟੀ ਮਾਰਦੀ ਆ ਪੂਰੀ, ਤੇ ਆ ਗਈ ਬਰੀਕ ਫੁੱਲੇ ਵੀ ਹਨਾ।
ਜਮਾ ਫੁੱਲ ਮੋਟੀ ਜੀ। ਹਾਂਜੀ,
ਤੇ ਆਰਡਰ ਬਹੁਤ ਸੋਹਣਾ ਬਣਾਊਗੀ, ਅਗਲੇ ਬੰਨੇ ਵੀ ਆਰਡਰ ਫੁੱਲ ਲੈ ਗਈ ਤੇ ਪਿਛਲੇ ਬੰਨੇ ਵੀ ਜੇ ਗੱਲ ਕਰ ਲਈ ਆਰਡਰ ਸੱਜਣੋ ਪਿਛਲੇ ਪੱਖ ਤੋਂ ਵੀ ਐਨ ਸਿਰਾ ਹੀ ਰੱਖੂਗੀ ਆਰਡਰ, ਕਿਉਂਕਿ ਹਲੇ ਵੱਛੀ ਰੈਡੀ ਹੋਈ ਜਾਂਦੀ ਆ। ਤੇ ਬਾਕੀ ਥਣ ਦਾ ਸਾਈਜ਼ ਆ ਜਿਹੜਾ ਇੱਥੋਂ ਦਿਖਾ ਦੀ ਗੈਰੀ ਵਿਊ ਕਰਕੇ ਮਾੜਾ ਜਿਹਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਇੱਥੇ ਰੋਕ ਲੈ, ਇੱਥੋਂ ਇੱਥੋਂ ਚੈੱਕ ਕਰ ਸਕਦੇ ਹੋ।
ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਬਾਕੀ ਆਹ ਚੀਜ਼ ਪਈ ਆ, ਹਲੇ ਬਣੂਗੀ ਬਹੁਤ ਵੱਛੀ।
ਟੱਲਾਂ ਟੋਲਾਂ ਬਹੁਤ ਪਈਆਂ ਨੇ।
ਇਹਦਾ ਰਾਜੂ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਬੱਚੇ ਜੋ ਤੁਰੇ ਨੇ ਯਾਰ। ਪਹਿਲਾਂ ਦਾ ਸੋਲਾਂ ਸਤਾਰਾਂ ਕਿਲੋ ਦੱਸਿਆ।
ਠੀਕ ਆ ਗੱਲ।
ਹਾਂ, ਇਹਦਾ ਪਚਵੰਜਾ ਹਜ਼ਾਰ ਰੁਪਈਆ।
ਇਹਦੇ ਪੈਸੇ ਕਿੰਨੇ ਲੈ ਲਾਂਗੇ? ਪਚਵੰਜਾ ਚ ਮਾਨਤਾਨ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ ਬਾਈ ਕਹਿੰਦਾ।
ਮਾਨਤਾਨ ਕਰ ਦਾਂਗੇ।
ਤੇ ਬਾਕੀ ਰੇਟ ਆਪਣੇ ਸੱਜਣੋਂ ਵੀਡੀਓ ਦੇ ਵਿੱਚ ਫਿਕਸ ਜੇ ਹੁੰਦੇ ਆ, ਹਾਂ ਬਾਹਲਾ ਫਰਕ ਨਹੀਂ ਹੁੰਦਾ।
ਫਿਕਸ ਜੀ ਹੁੰਦੇ ਨੇ।
ਤੇ ਹੁਣ ਤੋੜਦੇ ਆ ਵੱਛੀ।
ਹਾਂਜੀ
ਇਹ ਆ ਗਈ ਤਿੰਨ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਸਾਫ ਸੂਫ ਇਹ ਵੀ ਫੁੱਲ ਆ ਗਈ ਵੱਛੀ, ਰੰਗ ਰੂਪ ਦੀ ਬਹੁਤ ਸ਼ਾਨਦਾਰ ਆ, ਇਹ ਵੀ ਪਿਓਰ ਜਰਸੀ ਦੇ ਵਿੱਚ ਹੀ ਆ ਗਈ। ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਤੇ ਬਾਕੀ ਕਮਾਲ ਦੀ ਆ, ਮੋਟਾ ਮੋਟਾ ਥਣ ਲੱਗਿਆ ਜਿੱਦਾਂ ਮੱਝਾਂ ਨੂੰ ਲੱਗਿਆ ਹੁੰਦਾ, ਮੱਝਾਂ ਨਾਲ ਦਾ ਥਣ ਆ ਗਿਆ, ਬਿਲਕੁਲ ਮੋਟਾ ਥਣ, ਮੁੱਠੀ ਦੀ ਚਬਾਈ ਵਾਲਾ। ਇਹਦਾ ਰਾਜੂ ਦੂਜਾ ਸੂਆ,
ਹਾਂਜੀ, ਦੂਜਾ।
ਇਹਦੇ ਕਿੰਨੇ ਕੁ ਦਿਨ ਪੈਂਡਿੰਗ ਨੇ ਬਾਈ?
ਇਹਦੇ ਦਸ ਕੁ ਦਿਨ ਪੈਂਡਿੰਗ ਨੇ।
ਕਮਾਲ ਆ ਇੱਥੋਂ ਦਿਨ ਦਸ ਪੈਂਡਿੰਗ ਨੇ। ਜਾਨ ਜੂਨ ਵੱਛੀ 'ਚ ਫੁੱਲ ਆ, ਕੱਦ ਕਾਠ ਵੀ ਸੋਹਣਾ ਜਿੱਦਾਂ ਜਰਸੀਆਂ ਦਾ ਹੁੰਦਾ। ਤੇ ਆ ਗਈ ਇਹ ਵੀ ਪਿਓਰ ਜਰਸੀ 'ਚ, ਪਰਲੇ ਬੰਨੇ ਹੋ ਜਾ, ਬੋਚ ਕੇ ਬੋਚ ਕੇ ਲੈ ਚੱਲ। ਇੱਥੋਂ ਦਿਖਾ ਦੇਂਗੇ ਯਾਰ ਥਣ ਥਣ ਵਿਊ ਕਰਕੇ ਨਾ, ਥਣ ਐਨ ਰੱਖਦੇ ਆ ਮੁੱਠੀ ਵਾਲਾ ਮੋਟਾ ਥਣ ਪੂਰਾ ਜੇ ਕਹਿ ਲਈਏ ਆਪਾਂ। ਤੇ ਬਾਕੀ ਜਾਨ ਆ ਜਿਹੜੀ, ਜਾਨ ਆ ਗਈ ਵੱਛੀ 'ਚ ਫੁੱਲ ਆ, ਲਿੱਸੀ ਫਿੱਕੀ ਨਹੀਂ ਹੈਗੀ, ਫਿੱਟ ਫਿੱਟ ਆ ਗਈ, ਜਿਵੇਂ ਆਪਾਂ ਕਹਿ ਦਿੰਦੇ ਫਿੱਟ ਫਿੱਟ ਬਾਡੀ ਦੀ ਵੱਛੀ ਆ, ਉੱਤੋਂ ਸਟੇਟ ਬਿਲਕੁਲ। ਤੇ ਬਾਕੀ ਧੁੱਪ ਦਾ ਆਭਾਸ ਆ ਥੋੜਾ ਜਿਹਾ, ਧੁੱਪ 'ਚ ਖੜੀਆਂ ਨੇ, ਇੱਥੋਂ ਦਿਖਾ ਦੀ ਥਣ ਥੁਣ ਐਨ ਦਿਖਾ ਦੀਆਂ, ਐਨ ਕੱਲਾ ਕੱਲਾ ਥਣ ਲੱਗਿਆ, ਮੋਟਾ ਲੱਗਿਆ, ਮੁੱਠੀ ਦੀ ਚਵਾਈ ਵਾਲਾ, ਜਿੱਦਾਂ ਆਪਾਂ ਕਹਿ ਲਈਏ ਮੱਝਾਂ ਨੂੰ ਲੱਗਿਆ ਹੁੰਦਾ।
ਹੂੰ।
ਇਹਦਾ ਰਿਕਾਰਡ ਕੀ ਦੱਸਿਆ ਰਾਜੂ ਦੁੱਧ ਦਾ ਬਾਈ?
ਇਹਦਾ ਵੀ ਸੋਲਾਂ ਸਤਾਰਾਂ ਕਿਲੋ ਦਾ ਹੈਗਾ ਜੀ।
ਠੀਕ ਆ ਗੱਲ ਵੀ ਸੋਲਾਂ ਸੋਲਾਂ ਕਿਲੋ ਗਰਮੀ ਦੇ ਹਿਸਾਬ ਨਾਲ ਐਤਕੀ ਪਾ ਦੇਣਾ।
ਹਾਂਜੀ ਹਾਂ, ਸੋਹਤੀ ਪਾਉਣਗੀਆਂ ਹੱਸ ਕੇ ਵੀ।
ਠੀਕ ਹੈ ਗੱਲ। ਤੇ ਲੱਗੇ ਇਹਨਾਂ ਦੇ ਜਰਸੀ ਹੋਏ ਨੇ ਟੀਕੇ ਆ?
ਟੀਕੇ ਸਾਰਿਆਂ ਦੇ ਜਰਸੀ।
ਸੀਮਨ ਇੱਕ ਗੱਲ ਹੋਰ ਦੱਸ ਦੇਣਾ, ਟੀਕੇ ਸਾਰੀਆਂ ਦੀ ਜਰਸੀ ਦੇ ਲੱਗੇ ਨੇ। ਇਹਦਾ ਕੀ ਰੇਟ ਰਹੂਗਾ ਰਾਜੂ ਜੇ ਕਿਸੇ ਨੇ ਜੋੜੀ ਲੈਣੀ ਹੋਈ?
ਇਹਦਾ ਵੀ ਪਚਵੰਜਾ ਹਜ਼ਾਰ ਰੁਪਈਆ। ਕਰ ਦਾਂਗੇ ਮਾਨ ਤਾਂ।
ਜੋੜੇ 'ਚ ਹੋ ਜੂ ਆ?
ਹਾਂ
ਜੋੜੇ 'ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੇ ਇਕੱਠਾ ਕਿਸੇ ਨੇ ਲੈਣਾ ਹੋਇਆ। ਤੇ ਹੁਣ ਮਾਰਦੇ ਆ ਤੇ ਕੈਮਰਾ, ਵੱਛੀ ਇਹ ਵੀ ਚੰਗੀ ਆ। ਇਹ ਆ ਗਈ ਐਰ ਸ਼ਹਿਰ ਤੇ ਜਰਸੀ ਹੈ ਨਾ, ਰੰਗ ਰੂਪ ਐਰ ਸ਼ਹਿਰ ਵਾਲਾ ਆ ਗਿਆ ਤੇ ਫੇਸ ਕੁਆਲਿਟੀ, ਬਾਡੀ ਦੀ ਕੁਆਲਿਟੀ ਉਹ ਆ ਗਈ ਇਹਦੀ ਸੱਜਣੋਂ ਜਰਸੀ ਵਾਲੀ, ਲੰਬੀ ਜ਼ਿਆਦੇ ਆ ਥੋੜੀ ਜੀ।
ਹਾਂਜੀ, ਜਰਸੀ ਤੇ ਐਰਸ਼ਰ ਦਾ ਮਿਕਸ ਆ ਗਈ।
ਆ ਜਰਸੀ ਤੇ ਐਰ ਸ਼ਹਿਰ ਕਰਾਓ ਸਾ, ਜਰਸੀ ਦਾ ਬੱਚਾ ਵੀ ਚੰਗਾ ਦੇ ਦੂ ਐਰ ਸ਼ਹਿਰ ਦਾ ਵੀ। ਪਰ ਦਿਨ ਕਿੰਨੇ ਕੱਢਦੀ ਆ ਬਾਈ ਇਹ?
ਇਹਦੇ ਪਏ ਨੇ ਜੀ ਪੰਦਰਾਂ ਦਿਨ ਪੈਂਡਿੰਗ।
ਪੰਦਰਾਂ ਦਿਨ ਆ, ਪੰਦਰਾਂ ਦੇ ਆਸੇ-ਪਾਸੇ ਦਿਨ ਬਾਈ ਕਹਿੰਦਾ ਕੱਢ ਦੂ।
ਹਾਂਜੀ,
ਆ ਗਈ ਮਜ਼ਬੂਤ ਸਟਰਕਚਰ ਦੀ, ਮਜ਼ਬੂਤ ਢਾਂਚੇ ਦੀ ਆ ਗਈ। ਇੱਥੋਂ ਘੁਮਾ ਲਾ ਬਾਈ, ਇਹ ਇੱਥੇ ਰੋਕ ਲਈ, ਪਰਲੇ ਬੰਨੇ ਹੋ ਜਾ। ਇੱਥੋਂ ਮਾਰਦੀ ਗਹਿਰੀ ਲੰਬਾਈ ਲੰਬੂਈ ਦਿਖਾ ਦੀ ਤੇ ਫੇਸ ਵਾਲੇ ਪੱਖ ਤੇ ਮਾਰਦੀ ਕੈਮਰਾ ਲਿਆ ਬਾਈ ਐਨ। ਇਹਦਾ ਰਿਕਾਰਡ ਕੀ ਆ ਬਾਈ ਦੁੱਧ ਦਾ?
ਇਹਦਾ ਵੀ ਸੋਲਾਂ ਸਤਾਰਾਂ ਹੀ ਹੈ ਜੀ।
ਮਤਲਬ ਸਮਥਿੰਗ ਜਿਹੀ ਆ ਪੰਦਰਾਂ ਸੋਲਾਂ ਦੇ ਆ।
ਹਾਂ ਹਾਂ ਹਾਂਜੀ,
ਬੋਝ ਕੇ ਲੈ ਚੱਲ। ਜਾਨ ਜੂਨ ਆ ਗਈ ਸੱਜਣੋ ਇਹ ਚ ਵੀ ਫੁੱਲ, ਥਾਣੇ ਦਾ ਵੀ ਮੁੱਠੀ ਵਾਲਾ, ਮੁੱਠੀ ਵਾਲੀ ਚਬਾਈ ਵਾਲਾ ਰੱਖੂਗੀ। ਤੇ ਦਿਨ ਜਿੱਦਾਂ ਬਾਈ ਨੇ ਦੱਸਿਆ ਵੀ ਪੰਦਰਾਂ ਦੇ ਏੜ ਗੇੜ ਪੈਂਡਿੰਗ ਨੇ। ਇਹ ਆ ਗਈ ਜਰਸੀ ਤੇ ਐਰ ਸ਼ਹਿਰ ਦਾ ਕ੍ਰਾਸ ਆ ਗਈ।
ਬੱਚਾ ਜਰਸੀ ਦਾ ਵੀ ਸੋਹਣਾ ਦੇ ਦੂਗੀ ਤੇ ਐਰ ਸ਼ਹਿਰ ਦਾ ਵੀ ਸੋਹਣਾ ਪਾ ਦੂਗੀ। ਤੇ ਬਾਕੀ ਲੰਬੀ ਲੰਬੀ ਵੱਛੀ ਫੁੱਲ ਹੈ। ਕੱਦ ਇਹਨਾਂ ਦੇ ਜਿਵੇਂ ਜਰਸੀਆਂ ਦੇ ਹੁੰਦੇ ਆ, ਕੱਦ ਕਾਠ ਜਰਸੀਆਂ ਵਾਲੀ ਆ ਗਈ ਉਦਾਂ ਦੀ। ਤੇ ਬਾਕੀ ਬਲ ਢਿੱਲਾਂ ਚੰਗੀਆਂ ਰੱਖਦੀ ਆਰਡਰ।
ਵੱਡੇ ਕੱਦਾਂ ਦੀਆਂ ਆ ਗਈਆਂ, ਛੋਟੇ ਕੱਦ ਦੀਆਂ ਨਹੀਂ ਹੈਗੀਆਂ।
ਹਾਂ, ਜਮਾ ਇੱਕ ਨਿੱਕੇ ਨਿੱਕੇ ਡੱਡਾਂ ਜੀਆਂ, ਉਹ ਸੀਨ ਨਹੀਂ ਹੈਗਾ।
ਹਾਂ।
ਤੇ ਬਾਕੀ ਆਰਡਰ ਫਿਕਸ ਜਿਹੀ ਰੱਖੂਗੀ।
ਹਾਂ, ਇਹਦਾ ਵੀ ਪਚਵੰਜਾ ਹਜ਼ਾਰ ਰੁਪਏ।
ਇਹਦਾ ਰੇਟ ਰਾਜੂ? ਤਿੰਨਾਂ ਦਾ ਪਚਵੰਜਾ ਪਚਵੰਜਾ ਹੈ।
ਪਚਵੰਜਾ ਪਚਵੰਜਾ।
ਜਿਹੜੀ ਮਰਜ਼ੀ ਇੱਕ ਜੋੜੀ ਬਣਾ ਲਿਓ, ਬਾਈ ਤੋਂ ਪੰਜ ਹਜ਼ਾਰ ਛਡਾ ਦਾਂਗੇ ਤੁਹਾਨੂੰ।
ਹਾਂਜੀ, ਪੰਜ ਹਜ਼ਾਰ ਛੱਡ ਦਾਂਗੇ।
ਪਚਵੰਜਾ ਦੇ ਪਚਵੰਜਾ, ਇੱਕ ਦਸ ਹੋ ਗਿਆ, ਇੱਕ ਪੰਜ ਦਾ ਇਹਨਾਂ ਤੋਂ ਜੋੜਾ ਇਹਦੇ ਨਾਲ ਇਹਦਾ ਬਣਾ ਲਿਓ, ਉਹਦੇ ਨਾਲ ਬਣਾ ਲਿਓ, ਇਹਦੇ ਨਾਲ ਇਹਦਾ ਬਣਾ ਲਿਓ ਚਾਹੇ।
ਹਾਂ, ਕਿਹਦੇ ਨਾਲ ਤਿੰਨਾਂ ਚ ਜੋੜਾ ਜੀ?
ਤਿੰਨਾਂ ਚੋਂ ਤਿੰਨਾਂ ਦਾ ਰੇਟ ਪਚਵੰਜਾ ਪਚਵੰਜਾ।
ਹਾਂਜੀ।
ਤੇ ਹੁਣ ਭਾਈ ਆਹ ਤੋਰਦੇ, ਆਹ ਵੱਛੀ ਬਾਹਲੀ ਕਮਾਲ ਦੀ ਦਿਖਾਵਾਂਗੇ ਤੁਹਾਨੂੰ। ਗੈਰੀ, ਇਹਦੇ ਫੇਸ ਤੇ ਮਾਰੀ ਕੈਮਰਾ ਓਏ। ਤੇ ਮੈਂ ਨਹੀਂ ਕਹਿੰਦਾ ਸੌ ਦਾ ਸੌ ਜਰਸੀ ਜਮਾਂ ਐਨ ਓਕੇ ਦੀ ਰਿਪੋਰਟ।
ਹੂੰ
ਉਹ ਜਰਸੀ ਆ, ਕੱਚੀ ਕੱਚੀ ਜ਼ਰੂਰ ਆ, ਜਾਨ ਦੀ ਕਮੀ ਨਹੀਂ ਹੈਗੀ, ਵਜੂਦ ਦੀ ਕਮੀ ਨਹੀਂ ਵੱਛੀ 'ਚ। ਇਹਦਾ ਰਾਜੂ ਕਿਹੜਾ ਸੂਆ?
ਦੂਜਾ ਸੂਆ ਜੀ।
ਇਹ ਇੱਥੋਂ ਇੱਥੋਂ ਘੁਮਾ ਕੇ ਰੋਕ ਲਈ ਇਹਨੂੰ ਐ, ਇਹ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੋਂ ਇੱਥੋਂ ਦਿਖਾ ਦੀ ਗੈਰੀ ਓਏ। ਐਨ ਆ ਗਈ ਜਮਾ, ਆਪਾਂ ਜਿਵੇਂ ਕਹਿੰਦੇ ਨੇ ਪਿਓਰ ਜਰਸੀ ਚ ਆ ਗਈ, ਸੌ ਦਾ ਸੌ ਲਿਆ ਬਈ। ਉੱਤੋਂ ਬਿਲਕੁਲ ਸਟ੍ਰੇਟ ਆ ਗਈ, ਫਿੱਟ ਫਿੱਟ ਆ ਗਈ, ਲਿੱਸੀ ਨਹੀਂ ਇਹਨੂੰ ਤੁਸੀਂ ਕਿਸੇ ਵੀ ਪੱਖ ਤੋਂ ਕਹਿ ਸਕਦੇ।
ਹਾਂ,
ਇਹਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹਦਾ ਪੰਦਰਾਂ ਲੀਟਰ ਦਾ।
ਹਾਂ, ਇਹਦਾ ਬਾਈ ਕਹਿੰਦਾ ਪੰਦਰਾਂ ਕੁ ਲੀਟਰ ਦਾ ਰਿਕਾਰਡ ਆ ਪਹਿਲਣ ਦਾ, ਸੂਆ ਦੂਜਾ, ਪਰ ਬਰੀਡ ਬਰੂਡ ਵੱਛੀ ਚ ਬਾਹਲੀ ਆ ਗਈ ਇਹ ਚ ਜੇ ਗੱਲ ਕਰ ਲਈਏ। ਘੁਮਾ ਕੇ ਖੜਾਈ, ਉਰਾ ਮੂੰਹ ਕਰਕੇ, ਉਰਾ ਮੂੰਹ ਕਰਕੇ ਇੱਥੇ ਖੜਾ ਲਾ, ਘੁਮਾ ਕੇ ਇਹ ਖੜਾ ਲਾ, ਖੜਾ ਲਾ, ਖੜਾ ਲਾ, ਇੱਥੇ ਖੜਾ ਲਾ, ਇੱਥੇ।
ਬਰੀਕੀ
ਤੇ ਇੱਥੋਂ ਦਿਖਾ ਦੀ ਗੈਰੀ ਓਏ, ਇੱਥੋਂ ਦਿਖਾ ਦੀ ਮੱਥੇ 'ਚ ਟੋਆ ਟੂਆ ਵੱਛੀ ਦੇ, ਜਾਤ ਬਾਹਲੀ ਆ, ਨਸਲ ਬਹੁਤ ਆ ਗਈ ਇਹਦੇ 'ਚ, ਬੋਦੇ ਵਾਲੀ ਆ ਗਈ, ਬਰੀਕ ਫੁੱਲ ਆ ਗਈ।
ਬਹੁਤ ਬਰੀਕੀਆਂ ਨੇ।
ਤੇ ਬਾਕੀ ਉਦਾਂ ਵੀ ਫਿੱਟ ਫਿੱਟ ਆ ਗਈ। ਬੰਦੇ ਬਾਈ ਘੁਮਾ ਕੇ।
ਹਾਂ ਜੀ,
ਇਹਦੇ ਦਿਨ ਕਿੰਨੇ ਕੁ ਪੈਂਡਿੰਗ ਨੇ ਬਾਈ?
ਇਹਦੇ ਪੱਚੀ ਦਿਨ ਰਹਿੰਦੇ ਨੇ ਜੀ।
ਪੱਚੀ ਦਿਨ ਇਹਦੇ ਬਾਈ ਕਹਿੰਦਾ ਪਏ ਨੇ ਪੂਰੇ ਪੱਚੀ ਦਿਨ।
ਹਾਂਜੀ।
ਤੇ ਬਾਕੀ ਵਜੂਦ ਦੀ ਵੀ ਸ਼ਾਨਦਾਰ ਆ, ਜਿਵੇਂ ਕਿਸੇ ਭਰਾ ਨੇ ਲਿਜਾ ਕੇ ਪਸ਼ੂ ਆਪਦੇ ਕੋਲ ਤਿਆਰ ਕਰਨਾ, ਟ੍ਰਾਂਜੈਕਸ਼ਨ ਵਗੈਰਾ ਪਾ ਕੇ, ਉਹਦੇ ਵਾਸਤੇ ਖਾਸ ਮੌਕਾ ਇਹ ਵੀ ਹੋਰ ਵੀ ਰਾਜੀ ਆਪਾਂ ਕਰ ਸਕਦੇ ਆ ਇਹਨਾਂ ਨੂੰ, ਜਿਵੇਂ ਭਰਾ ਆਪਣੇ ਕਹਿੰਦੇ ਆ ਵੀ ਆਪਾਂ ਨੇ ਆਪ ਸਮਾਨ ਦੇਣਾ।
ਹਾਂ ਜੀ। ਹਾਂ ਹਾਂ ਜੀ। ਹਾਂ ਜੀ। ਹੂੰ ਤੇ ਤਿਆਰ ਹੋ।
ਤੇ ਇਹਦੇ ਰਾਜੂ ਪੈਸੇ ਕਿੰਨੇ ਲਵਾਂਗੇ ਫਿਰ? ਇਹਦੇ ਪੱਚੀ ਦਿਨ ਨੇ, ਫਿਕਸ ਜੀ ਕਿੰਨੇ ਦੀ ਹੋ ਜੂ?
ਇਹਦਾ ਮੁੱਲ ਪੰਜਾਹ ਹਜ਼ਾਰ ਰੁਪਈਆ ਜੀ। ਅਠਤਾਲੀ ਦੀ ਦੇ ਦਾਂਗੇ।
ਅੜਤਾਲੀ ਦੀ ਫਿਕਸ ਜੀ ਬਾਈ ਕਹਿੰਦਾ ਅੜਤਾਲੀ ਦੀ ਦੇ ਦਾਂਗੇ, ਤੇ ਮਾਨ ਤਾਨ ਥੋੜਾ ਬੜਾ ਉਹਦੇ ਚ ਹੋ ਜਾਊਗਾ, ਕੋਈ ਜ਼ਿਆਦੇ ਫਰਕ ਵਾਲਾ ਸੀਨ ਨਹੀਂ ਇਹ ਚ ਹੈਗਾ ਹਨਾ।
ਹਾਂਜੀ। ਹਾਂਜੀ, ਹਾਂ, ਜ਼ਿਆਦਾ ਫਰਕ ਵਾਲਾ ਨਹੀਂ ਹੈ।
ਆ ਨੰਬਰ ਬੋਲ ਦੇ ਬਾਈ ਤੇਰਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਆ ਜਾ ਬੰਨੇ ਨੂੰ ਗਹਿਰੀ, ਸਾਰੀਆਂ ਤੇ ਘੁਮਾ ਦੇ ਕੈਮਰਾ। ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਆ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।